मानियोग पुलिस कमिश्नर अमृतसर सदार गुरप्रीत सिंह भुलर साहब उन्होंने नजार सीआईए स्टाफ थ्री एसी पी मनिंदर जी इन्होंने एफ आई आर रजिस्टर की एफ आई नंबर अठारह पच्ची दो हजार दो पच्ची अंडर सैक्शन तीन सौ तीन दो तीन सौ सतारा दो तीन सौ कल दो पी एन एस पी एस कंटोनमेंट अमृतसर जो कि सारी कार्रवाई सीआई स्टाफ थ्री ने है। की है कि एक एनफोरमे मिली कि एक आ, ਲੇਡੀ ਐਡਵੋਕੇਟ ਹੈਗੀ ਐ ਸਿਮਰਨਜੀਤ ਕੌਰ ਉਹਦਾ ਉਹ ਆਪਣੀ ਵਕਾਲਤ ਯਾਰ ਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਉਹਨੇ ਸਟicker ਲਾਇਆ ਹੋਇਆ ਹੈ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਤੇ ਉੱਪਰ ਐਕਟ ਆਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰੌਂਡਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ ਤੇ ਉਹ ਜਦੋਂ ਰੌਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟ ਵੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਜਿਹੜੀ ਜਾਲੀ ਨੰਬਰ ਪਲੇਟਸ ਵੀ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਏ ਦਿੱਲੀੋਂ ਕਾਰ ਚੋਰੀ ਹੋਈ ਸੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਟਪਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨਿਕ ਕਾਰ ਵੀ ਗ੍ਰਾਮਤ ਹੋਈ ਜਿਹੜਾ ਕਿ ਅਪਲਾਈਡ ਫੋਰ ਸੀਗਾ ਨੰਬਰ ਪਰ ਜਿਹੜੀ ਕੀਆ ਸੈਲਟੋ ਕੀਆ ਸੋਨਿਕ ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟicker ਸੀਗਾ ਜਿਹਦੇ ਤੇ ਸਿਮਰਨਜੀਤ ਪੌਰ ਡਾਕਟਰ ਆਫ ਜਸਵੰਤ ਸਿੰਘ ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਦਾ ਸਟਿੱਕਰ ਮਿਲਦਾ ਹੈ ਉਹ ਲੱਗਿਆ ਹੋਇਆ ਸੀ ਤੇ ਜਦੋਂ ਸੰਸਾਰ ਪਤਾ ਚੱਲੇ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of jaswant singh ਐ ਦੋਨੋਂ ਪੈਂਟਰਾ ਹੈਗੇ ਆ ਮਨਜੀਤ ਤੇ ਸਿਮਰਨਜੀਤ ਪੌਰ ਉਹਨੂੰ ਅਸੀਂ ਪ੍ਰੋਡਕਸ਼ਨ ਵਾਰਡਰਟ ਤੇ ਲੈ ਕੇ ਆਏ ਗੋਇਨਵਾਲ ਸਾਹਿਬ ਕੋ ਤੇ ਉਹਦੇ ਆਪ ਤੇ ਸਾਨੂੰ ਕੀਆਕਾਰ ਵੀ ਗ੍ਰਾਮਿਤ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਨਜੀਤਦੀ ਰੈਸਪਾਲੀਏ ਸਿਮਨਜੀਤ ਕੋਲ ਹਲੇ ਪੱਜੀ ਹੋਈ ਹੈ ਸਰ ਕਿਹਨੀਆਂ ਗੱਡੀਆਂ ਦਿੱਲੀ ਤੋਂ ਲੈ ਕੇ ਆਏ ਨੇ ਵੀ ਹੁਣ ਤੱਕ ਹਲੇ ਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ ਉਹ ਦੋ ਗੱਡੀਆਂ ਦੀ ਹੈਗੀ ਹੈ ਬਲੇਨੋ ਕਾਰ ਤੇ Kia Sonet ਕਹਿੰਦੇ ਆ ਕਿ ਦੋ ਗੱਡੀਆਂ ਗਈਆਂ ਨੇ ਜੀ ਇਹਨਾਂ ਦੇ ਬਾਰੇ ਪੁੱਛ ਨਹੀਂ ਖਰੀਦੀ ਨਹੀਂ ਇਹ ਚੋਰੀ ਦੀ ਹੈਗੀ ਹੈ ਅੱਛਾ ਜੀ ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਅਜਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ ਕਿਉਂਕਿ ਪੂਰੀ ਉਬਹੂ ਜਿਹੜੀ ਨੰਬਰ ਪਲੇਟ ਹੈ ਉਹ ਹੈਗੀ ਹੈ ਜਿਵੇਂ ਨਰਮਲ ਆਪਣਾ ਹਾਰਟੀਆਫ ਅਫੀਸ ਵਿੱਚ ਮਿਲ ਸਕਦਾ ਹੈ ਮਨਜੀਤ ਸਿੰਘ ਦੇ ਉੱਪਰ 6 ਪਰਚੇ ਦਰਜ ਹੈਗੇ ਆ। ਇਹ ਤਾਂ ਬਾਹਰ ਆਇਆ ਨਹੀਂ। ਇਹ ਹੁਣ ਦੁਬਾਰਾ ਜੇਲ੍ਹ ਵਿੱਚ ਹੈ ਫ फेब्रुवारी ਦਾ। ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ ਉਦੋਂ ਇਹਨੇ ਚੋਰੀਆਂ ਕੀਤੀਆਂ। ਸਰ ਗੈਮ ਨਾਲ ਲਿੰਕ ਨਹੀਂ ਕਿ ਕਿਸ ਨਾਲ। ਨਹੀਂ ਇਹ ਦੋਨਾਂ ਦਾ ਹਾਲੇ ਤੱਕ ਜੋ ਸਾਨੂੰ ਪਤਾ ਚੱਲੇ ਆ ਦੋਨਾਂ ਦਾ ਆਪਸੀ ਹੀ ਹੈ। ਅੰਦਰ ਪੁਰਾਣੇ ਸਮੇਂ ਤੋਂ ਇੱਥੇ ਦਸਤਾਵੇਜ਼ਾਂ ਦੇ ਕੰਮ ਜਿਹੜੇ ਲਗਾਤਾਰ ਕੀਤੇ ਜਾ ਰਹੇ। ਦੇਖੋ ਜਿਹੜੇ 6 ਪਰਚੇ ਦਰਜ ਹੈਗੇ ਆ ਇਹਦੇ ਤੇ ਮਨਜੀਤ ਤੇ ਉਹ ਚੋਰੀ ਵਗਰਾ ਦੇ ਹੀ ਹੈਗੇ ਤੇ ਆਬਵੀਅਸਲੀ ਤੇ 420 ਦੇ ਵੀ ਹੈਗੇ ਤੇ ਦੋ ਚੋਰੀ ਦੇ ਬਾਕੀ 420 ਦੇ ਨੇ ਤੇ ਆਬਵੀਅਸਲੀ ਧੋਖਾਧੜੀ ਦੇ ਕੰਮ ਤਾਂ ਕਰ ਹੀ ਰਹੇ ਆ ਜੀ ਸਰ ਪਾਰਾ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਇਹ ਚੀਜ਼ ਨਾਲ ਦੱਸਿਆ ਗਿਆ ਨਹੀਂ ਤੁਹਾਡੇ ਰੂਪੀ ਲੈ ਰਹੇ ਨੇ ਹਾਂਜੀ ਉਹਨਾਂ ਦੇ ਨੋਟਿਸ ਇਚ ਹੀ ਹੈ ਅੱਜ ਨੂੰ ਦੱਸਾਂ ਜਾਣਕਾਰੀ ਦਿੱਤੀ ਜਾਏਗੀ ਬਿਲਕੁਲ ਜੀ ਅਸੀਂ ਜਿਵੇਂ ਦੋ ਵੱਡੀਆਂ ਦੀ ਲੈ ਲਈ ਹੈ ਹੋਰ ਵੀ ਅਸੀਂ ਦਿੱਲੀ ਜਿਹੜਾ ਤਿਲਕਨਗਰ ਖਾਨਾ ਜਿਹੜਾ ਹੈਗਾ ਉੱਥੇ ਵੀ ਅਸੀਂ ਕੰਟੈਕਟ ਕੀਤਾ ਉਹਨਾਂ ਨੇ ਵੀ ਐਫ ਆਈ ਆਰ ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ ਐਫਆਈ ਨੰਬਰ 30851 ਅੰਡਰ ਸੈਕਸ਼ਨ 379 ਆਈਪੀਸੀ 7 10 2023 ਦੀ ਐਫਆਈ ਹੈ ਸਰ ਖੁਦ ਚੋਰੀ ਕਰਦੇ ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ ਕੀ ਕਰਦੇ ਸੀ ਸਰ ਉਹ ਹਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰਨਿੰਗ ਤੇ ਲਿੱਤਾ ਹੈ ਹਲੇ ਅਸੀਂ ਪੁੱਛ ਕੇ ਕਰ ਰਹੇ ਹਾਂ ਪਰ ਜੋ ਹਲਕ ਜੋ ਪਤਾ ਚੱਲੇ ਇਹਨੇ ਜਿਹੜੀ ਦੋ ਗੱਡੀਆਂ ਚੋਰੀ ਕੀਤੀ ਮਲਈ ਦੇ ਸਿਸਟਰੇ ਚਲਾ ਰਹੀ ਸੀ ਅੱਛਾ ਸਰ ਉਹ